ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਪਹਿਲੀ ਵਾਰ ਜੁੜੀਆਂ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਅੱਜ ਅਸੀਂ ਲੈ ਕੇ ਆਏ ਤੁਹਾਡੇ ਵਾਸਤੇ ਕੱਟ ਪੀਸ। ਇਹ ਵਾਲੇ ਜਿਹੜੇ ਪੀਸ ਰਹਿਣਗੇ CAMRIC COTTON ਤੇ ਸੈਦ ਕਲੈਕਸ਼ਨ ਤੇ ਪ੍ਰਿੰਸਸ ਕਲੈਕਸ਼ਨ ਦੇ ਰਹਿਣ ਵਾਲੇ ਆ ਜੀ। ਅੱਜ ਅਸੀਂ ਤੁਹਾਡੇ ਵਾਸਤੇ ਜਿਹੜਾ ਪਹਿਲਾ ਫਸਟ ਸੂਟ ਲੈ ਕੇ ਆਏ, ਦੇਖੋ ਬਿਲਕੁਲ ਫਰੈਸ਼ ਸੂਟ ਹੈ, ਚੈਲੰਜ ਪ੍ਰਾਈਸ ਤੇ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਪ੍ਰਿੰਸਸ ਕਲੈਕਸ਼ਨ। ਸਿਰਫ ਤੁਹਾਨੂੰ ਫਰੈਸ਼ ਸੂਟ 5 ਮੀਟਰ ਦੀ ਕੱਟ 550 ਦੇ ਵਿੱਚ ਮਿਲੂਗਾ ਜੀ। ਠੀਕ ਹੈ ਜੀ, 550 ਦੇ ਵਿੱਚ ਤੁਹਾਨੂੰ ਇਹ ਵਾਲਾ ਸੂਟ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਬਿਲਕੁਲ ਫਰੈਸ਼ ਸੂਟ ਹੈ ਜੀ, ਚੈਲੰਜ ਪ੍ਰਾਈਸ ਤੇ ਤੁਹਾਨੂੰ ਦੇ ਰਹੇ ਹਾਂ 550 ਦੇ ਵਿੱਚ ਪ੍ਰਿੰਸਸ ਕਲੈਕਸ਼ਨ। ਠੀਕ ਹੈ ਜੀ, ਪੂਰੀ 5 ਮੀਟਰ ਕੱਟ ਰਹਿਣ ਵਾਲੀ ਹੈ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਹੋਰ ਮਿਲੂਗਾ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹ ਵੀ। ਠੀਕ ਹੈ ਜੀ, 550 ਦੇ ਤੁਸੀਂ ਸਾਡੇ ਕੋਲੋਂ ਇਹ ਵਾਲਾ ਪ੍ਰਿੰਸਸ ਕਲੈਕਸ਼ਨ ਬਾਏ ਕਰ ਸਕਦੇ ਹੋ। ਠੀਕ ਹੈ, ਤੁਹਾਨੂੰ ਹੋਰ ਦਿਖਾਉਣ ਲੱਗੇ ਇਹਦੇ ਵਿੱਚ ਕਲਰ। ਦੇਖੋ, ਇੱਕ ਇਹ ਵਾਲਾ ਕਲਰ ਰਹਿਣ ਵਾਲਾ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਹੈ, ਸੈਦ ਕਲੈਕਸ਼ਨ ਹੈ, ਸੌਰੀ ਪ੍ਰਿੰਸਸ ਕਲੈਕਸ਼ਨ ਹੈ, ਇਹ ਵੀ ਪ੍ਰਿੰਸਸ ਕਲੈਕਸ਼ਨ ਹੈ। 550 ਦੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਇਹ ਵਾਲਾ ਸੂਟ। ਠੀਕ ਹੈ ਜੀ। ਹਾਂਜੀ, ਅਗਲਾ ਸੂਟ ਦੇਖੋ ਜੀ, ਇਹ ਵਾਲਾ ਸੈਦ ਕਲੈਕਸ਼ਨ ਦਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵੀ ਤੁਹਾਨੂੰ ਚੈਲੰਜ ਪ੍ਰਾਈਸ ਤੇ ਦੇ ਰਹੇ ਆ ਸਿਰਫ 550 ਦੇ ਵਿੱਚ। 550 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ, ਇਹਦੇ ਤੁਹਾਨੂੰ ਕਲਰ ਮਿਲਣਗੇ, ਸੈਦ ਕਲੈਕਸ਼ਨ ਆ। 550 ਦੇ ਵਿੱਚ ਤੁਸੀਂ ਬਿਲਕੁਲ ਫਰੈਸ਼ ਸੂਟ ਸਾਡੇ ਕੋਲੋਂ ਬਾਏ ਕਰ ਸਕਦੇ ਹੋ। 5 ਮੀਟਰ ਕੱਟ ਰਹਿਣ ਵਾਲੀ ਹੈ ਸੈਦ ਕਲੈਕਸ਼ਨ ਦੀ। ਠੀਕ ਹੈ ਜੀ, ਕੋਈ ਡਿਫੈਕਟ ਨਹੀਂ, ਬਿਲਕੁਲ ਥਾਣ ਨਾਲੋਂ ਕੱਟੇ ਹੋਏ ਸੂਟ ਹੈ ਜੀ ਇਹ। ਚੈਲੰਜ ਪ੍ਰਾਈਸ ਤੇ ਤੁਹਾਨੂੰ ਦੇ ਰਹੇ ਹਾਂ 550 ਦੇ ਵਿੱਚ। ਦੇਖੋ ਜੀ, 550 ਦੇ ਵਿੱਚ ਤੁਹਾਨੂੰ ਦੇ ਰਹੇ ਹਾਂ ਇਹ ਵਾਲਾ ਸੂਟ। ਠੀਕ ਹੈ ਜੀ, ਏਕੇ ਟੈਕਸ ਦਾ ਰਹਿਣ ਵਾਲਾ ਜੀ ਇਹ ਵਾਲਾ। ਦੇਖੋ, ਏਕੇ ਟੈਕਸ ਦਾ ਰਹਿਣ ਵਾਲਾ ਇਹ ਵਾਲਾ ਸੂਟ ਪ੍ਰਿੰਸਸ ਕਲੈਕਸ਼ਨ। ਠੀਕ ਹੈ ਜੀ, ਇਹ ਵੀ ਸੈਦ ਕਲੈਕਸ਼ਨ ਹੈ ਜੀ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। 550 ਦੇ ਤੁਸੀਂ ਸਾਡੇ ਕੋਲੋਂ 5 ਮੀਟਰ ਪੂਰਾ ਸੂਟ ਬਾਈ ਕਰ ਸਕਦੇ ਹੋ। 550 ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਅਗਲਾ ਸੂਟ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ। ਦੇਖੋ ਜੀ, ਇਹ ਵਾਲਾ ਸੂਟ ਦੇਖੋ, ਇਹਦੇ ਤੁਹਾਨੂੰ ਮੈਚਿੰਗ ਬਾਟਮ ਮਿਲੂਗੀ, ਮੈਚਿੰਗ ਬਾਟਮ ਮਿਲੂਗੀ। ਇਹ ਵੀ ਤੁਸੀਂ ਸਾਡੇ ਕੋਲੋਂ 550 ਵਿੱਚ ਬਾਈ ਕਰ ਸਕਦੇ ਹੋ ਮੈਚਿੰਗ ਬਾਟਮ ਦੇ ਨਾਲ। ਠੀਕ ਹੈ ਜੀ, ਮੈਚਿੰਗ ਬਾਟਮ ਦੇ ਨਾਲ ਸਾਡੇ ਕੋਲੋਂ 550 ਦੇ ਵਿੱਚ ਇਹ ਵਾਲਾ ਸੂਟ ਬਾਈ ਕਰ ਸਕਦੇ ਹੋ। ਇਸ ਤੋਂ ਅੱਗੇ ਤੁਹਾਨੂੰ ਸੂਟ ਦਿਖਾਉਣ ਲੱਗੇ ਜੀ। ਦੇਖੋ ਇਹ ਵਾਲਾ, ਇਹ ਰਸ਼ੀਆ ਬ੍ਰਾਂਡ ਦਾ ਰਹਿਣ ਵਾਲਾ, ਠੀਕ ਹੈ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਸੇਮ ਤੁਹਾਨੂੰ ਇੱਦਾਂ ਦੀ ਬਾਟਮ ਮਿਲੂਗੀ ਇਹਦੇ ਨਾਲ। ਕਾਟਨ ਲਾਉਣ ਹੈ, ਰਸ਼ੀਆ ਬ੍ਰਾਂਡ ਦਾ। ਇਹ ਜਿਹੜਾ ਸੂਟ ਆ ਸਾਡੇ ਕੋਲੋਂ, ਇਹ ਵੀ ਤੁਸੀਂ 550 ਵਿੱਚ ਬਾਈ ਕਰ ਸਕਦੇ ਹੋ। ਠੀਕ ਹੈ ਜੀ, 550 ਵਿੱਚ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਰਸ਼ੀਆ ਬ੍ਰਾਂਡ ਦਾ ਕਾਟਨ ਲਾਉਣਾ ਜੀ। ਠੀਕ ਹੈ ਜੀ, ਬਾਕੀ ਸਟਾਫ ਤੁਹਾਨੂੰ ਦੇ ਕੇ ਦਿੱਤਾ ਜਾਊਗਾ, ਇਹ ਵਾਲੇ ਸੂਟ ਦਾ ਕਿੰਨਾ ਸਟਾਫ ਹੋਊਗਾ। ਅੱਗੇ ਅਸੀਂ ਜਿਹੜੇ ਤੁਹਾਡੇ ਵਾਸਤੇ ਕੱਟ ਪੀਸ ਲੈ ਕੇ ਆਏ ਹਾਂ, ਦੇਖਿਓ, ਉਹ ਰਹਿਣਗੇ CAMRIC COTTON ਦੇ। ਠੀਕ ਹੈ ਜੀ, CAMRIC COTTON ਦੇ ਰਹਿਣ ਵਾਲੇ ਆ। ਇਹਨਾਂ ਦੇ ਜਿਹੜੇ ਅਸੀਂ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ, ਸਿਰਫ 80 ਰੁਪਏ ਪਰ ਮੀਟਰ ਦੇ ਰਹੇ ਹਾਂ ਜੀ। ਦੇਖੋ, ਇਹ ਵਾਲੇ ਰਹਿਣਗੇ ਪੀਸ ਅੱਜ ਦੇ CAMRIC COTTON, 80 ਰੁਪਏ ਪਰ ਮੀਟਰ ਰਹੂਗੀ ਇਹਨਾਂ ਦੀ ਪ੍ਰਾਈਸ। ਚੈੱਕ ਕਰੀ ਚਲੋ ਤੁਸੀਂ ਪ੍ਰਿੰਟ, ਜਿਹੜਾ ਵੀ ਤੁਹਾਨੂੰ ਕੋਈ ਵੀ ਪ੍ਰਿੰਟ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਕਰ ਸਕਦੇ ਹੋ ਤੁਸੀਂ ਬਾਏ। ਠੀਕ ਹੈ ਜੀ, ਇਹ ਵਾਲੀ ਜਿਹੜੀ ਤੁਹਾਨੂੰ ਕੱਟ ਮਿਲੂਗੀ, ਬਿਲਕੁਲ 5 ਮੀਟਰ ਦੀ ਮਿਲੂਗੀ। ਠੀਕ ਹੈ ਜੀ, 2.5-2.5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਜੇ ਦੋ ਪੀਸ 2.5-2.5 ਮੀਟਰ ਦੇ ਰਹਿਣਗੇ, ਜਿਹੜਾ ਇੱਕ ਪੀਸ ਉਹ 5 ਮੀਟਰ ਦਾ ਰਹੂਗਾ ਜੀ। ਠੀਕ ਹੈ ਜੀ, ਪੂਰਾ ਕੰਪਲੀਟ ਸੂਟ ਮਿਲੂਗਾ ਤੁਹਾਨੂੰ 80 ਰੁਪਏ ਪਰ ਮੀਟਰ ਦੇ ਨਾਲ। 80 ਰੁਪਏ ਪਰ ਮੀਟਰ ਦੇ ਨਾਲ ਤੁਹਾਨੂੰ ਸੂਟ ਮਿਲੂਗਾ। ਜੇਕਰ ਤੁਹਾਨੂੰ ਦੋ ਪੀਸ ਮਿਲਣਗੇ, 2.5-2.5 ਮੀਟਰ ਦੇ ਮਿਲਣਗੇ। ਜੇਕਰ ਤੁਹਾਨੂੰ ਇੱਕ ਪੀਸ ਮਿਲੂਗਾ ਤਾਂ 5 ਮੀਟਰ ਦਾ ਮਿਲੂਗਾ ਜੀ। ਦੇਖੋ, 80 ਰੁਪਏ ਪਰ ਮੀਟਰ ਇਹ ਰਹਿਣ ਵਾਲਾ ਇਹਨਾਂ ਦੀ ਪ੍ਰਾਈਸ। ਬਿਲਕੁਲ ਪਿਓਰ ਕਾਟਨ ਸਟਾਫ ਹੈ ਜੀ, ਬਿਲਕੁਲ ਪਿਓਰ ਕਾਟਨ ਸਟਾਫ ਹੈ। ਠੀਕ ਹੈ ਜੀ, CAMRIC COTTON ਹੈ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਇਹ ਵਾਲੇ ਸੂਟ ਬਾਏ ਕਰ ਸਕਦੇ ਹੋ। ਦੇਖੋ, ਬੜੇ ਪਿਆਰੇ ਪਿਆਰੇ ਪ੍ਰਿੰਟ ਆ ਜੀ। 80 ਰੁਪਏ ਪਰ ਮੀਟਰ ਤੁਹਾਨੂੰ ਮਿਲ ਰਹੀ ਇਹਨਾਂ ਦੀ ਪ੍ਰਾਈਸ। ਠੀਕ ਹੈ ਜੀ, 80 ਰੁਪਏ ਪਰ ਮੀਟਰ ਤੁਹਾਨੂੰ ਇਹਨਾਂ ਦੀ ਪ੍ਰਾਈਸ ਮਿਲ ਰਹੀ ਹੈ। ਪ੍ਰਿੰਟ ਤੁਸੀਂ ਚੈੱਕ ਕਰੋ, ਬੜੇ ਪਿਆਰੇ ਪਿਆਰੇ ਪ੍ਰਿੰਟ ਰਹਿਣ ਵਾਲੇ ਆ, ਸਿਰਫ 80 ਰੁਪਏ ਪਰ ਮੀਟਰ। 2.5-2.5 ਮੀਟਰ ਦੀ ਰਹਿਣ ਵਾਲੀ ਹੈ ਕੱਟ। ਠੀਕ ਹੈ, ਕੰਪਲੀਟ ਸੂਟ ਮਿਲੂਗਾ ਜੀ ਤੁਹਾਨੂੰ, ਕੰਪਲੀਟ ਸੂਟ ਮਿਲੂਗਾ ਜੀ ਤੁਹਾਨੂੰ। ਠੀਕ ਹੈ ਜੀ, 2.5-2.5 ਮੀਟਰ ਦੀ ਰਹਿਣ ਵਾਲੀ ਹੈ ਕੱਟ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਵੀ ਤੁਹਾਨੂੰ ਪ੍ਰਿੰਟ ਪਸੰਦ ਹੈ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਦੇਖੋ, ਬੜੇ ਬੜੇ ਪਿਆਰੇ ਪਿਆਰੇ ਸੋਹਣੇ ਸੋਹਣੇ ਪ੍ਰਿੰਟ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਅਸੀਂ, ਸਿਰਫ 80 ਰੁਪਏ ਪਰ ਮੀਟਰ ਦੇ ਨਾਲ। ਠੀਕ ਹੈ ਜੀ, ਚੈੱਕ ਕਰੋ, ਬੜੇ ਸੋਹਣੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਬਿਲਕੁਲ ਫਰੈਸ਼ ਪੀਸ ਹੋਣਗੇ ਜੀ, ਕੋਈ ਡਿਫੈਕਟ ਨਹੀਂ ਇਹਨਾਂ ਪੀਸਾਂ ਵਿੱਚ, ਬਿਲਕੁਲ ਫਰੈਸ਼ ਪੀਸ ਹੋਣਗੇ ਜੀ ਇਹ ਵਾਲੇ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਪੂਰਾ ਕੰਪਲੀਟ ਸੂਟ ਮਿਲੂਗਾ ਤੁਹਾਨੂੰ ਦੋ ਪੀਸਾਂ ਦੇ ਵਿੱਚ। ਠੀਕ ਹੈ ਜੀ, 2.5-2.5 ਮੀਟਰ ਦੀ ਰਹੂਗੀ ਕੱਟ ਜਾਂ 5 ਮੀਟਰ ਦੀ ਰਹੂਗੀ ਕੱਟ। ਪ੍ਰਿੰਸਸ ਸੌਰੀ, ਇਹ ਵਾਲੇ ਜਿਹੜੇ ਸੂਟ ਹੈ CAMRIC COTTON ਹੈ। ਦੇਖੋ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਕਲਰ ਦੇਖ ਸਕਦੇ ਹੋ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਹੈ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ, ਸਿਰਫ 80 ਰੁਪਏ ਪਰ ਮੀਟਰ ਦੇ ਨਾਲ। ਠੀਕ ਹੈ ਜੀ, ਬਹੁਤ ਹੀ ਪਿਆਰੇ ਜਿਹੇ ਸੂਟ ਰਹਿਣ ਵਾਲੇ ਆ। ਚੈੱਕ ਕਰੋ ਪ੍ਰਿੰਟ ਤੁਸੀਂ ਇਹਨਾਂ ਦੇ।
ਠੀਕ ਹੈ, ਜੇ ਲਾਈਟ ਕਲਰ ਹੈ ਲਾਈਟ ਲੈ ਸਕਦੇ ਹੋ, ਡਾਰਕ ਕਲਰ ਪਸੰਦ ਹੈ ਡਾਰਕ ਲੈ ਸਕਦੇ ਹੋ। ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ ਜੀ। ਬਿਲਕੁਲ ਪਿਓਰ ਕਾਟਨ ਹੋਊਗੀ, ਕੋਈ ਮਿਕਸ ਨਹੀਂ ਹੋਣਾ ਇਹਦੇ ਵਿੱਚ। ਬਿਲਕੁਲ ਪਿਓਰ ਕਾਟਨ ਸਟੱਫ ਹੈ ਜੀ, ਬਿਲਕੁਲ ਪਿਓਰ ਕਾਟਨ ਸਟੱਫ। ਜੇਕਰ ਤੁਹਾਨੂੰ ਇਹਨਾਂ ਪੀਸਾਂ ਵਿੱਚੋਂ ਕੋਈ ਵੀ ਪੀਸ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਕੋਲੋਂ ਸਕਰੀਨਸ਼ਾਟ ਲੈ ਕੇ ਬਾਏ ਕਰ ਸਕਦੇ ਹੋ ਸਿਰਫ 80 ਰੁਪਏ ਪਰ ਮੀਟਰ ਨਾਲ। ਜਿਹੜਾ CAMRIC COTTON 80 ਰੁਪਏ ਪਰ ਮੀਟਰ ਦੇ ਨਾਲ, ਜਿਹੜੇ ਤੁਹਾਨੂੰ ਅਸੀਂ ਪ੍ਰਿੰਸੈਸ ਸੈਦ ਕਲੈਕਸ਼ਨ ਦੇ ਸੂਟ ਦਿਖਾਏ ਆ, ਉਹ ਤੁਹਾਨੂੰ ਚੈਲੰਜ ਪ੍ਰਾਈਸ ਤੇ ਦੇ ਰਹੇ ਆ ਸਿਰਫ 550 ਦੇ ਵਿੱਚ ਫਰੈਸ਼ ਸੂਟ। ਠੀਕ ਹੈ ਜੀ, ਕੋਈ ਵੀ ਜਿਹੜਾ ਤੁਹਾਨੂੰ ਸੂਟ ਪਸੰਦ ਹੈ ਸਾਡੇ ਕੋਲੋਂ ਸਕਰੀਨਸ਼ਾਟ ਲੈ ਕੇ ਬਾਏ ਕਰ ਸਕਦੇ ਹੋ। ਜਿਹੜਾ ਸਾਡੀ ਲੋਕੇਸ਼ਨ ਹੈ ਜੀ, ਉਹ ਨੀਚੇ ਡਿਸਕ੍ਰਿਪਸ਼ਨ 'ਚ ਦਿੱਤੀ ਗਈ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਓ। ਧੰਨਵਾਦ ਜੀ। ਕੋਈ ਵੀ ਜਿਹੜਾ ਪੀਸ ਪਸੰਦ ਹੈ, ਠੀਕ ਹੈ, ਸਾਡੇ ਕੋਲੋਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਹੈ ਜੀ। ਠੀਕ ਹੈ ਜੀ, ਸਾਰੇ ਫਰੈਸ਼ ਸੂਟ ਰਹਿਣ ਵਾਲੇ ਆ, ਕੋਈ ਡਿਫੈਕਟ ਨਹੀਂ ਇਹਨਾਂ ਸੂਟਾਂ ਦੇ ਵਿੱਚ। ਸਾਰੇ ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਆ। ਸਿਰਫ ਤੁਹਾਨੂੰ 400 ਦੇ ਵਿੱਚ ਪੂਰਾ 5 ਮੀਟਰ ਸੂਟ ਮਿਲੂਗਾ। ਜਲਦੀ ਇਹਦੀ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਇਹ ਵਾਲੇ ਸੂਟ ਤੁਸੀਂ ਬਾਈ ਕਰ ਸਕਦੇ ਹੋ। ਧੰਨਵਾਦ ਜੀ।